ਸੇਵਾ ਸਿੰਘ ਜੀ ਨੇ ਦੱਸਿਆ ਵੀ ਇੱਕ ਵਾਰੀ ਹੰਸਾਲੀ ਵਾਲੇ ਮਹਾਂਪੁਰਸ਼ ਆਪਣੀ ਮੌਜ 'ਚ ਬੈਠੇ ਹੱਥ ਦੇਖ ਰਹੇ ਸੀ, ਕਹਿੰਦੇ ਆਪਣਾ। ਮੈਂ ਵੀ ਚਲਾ ਗਿਆ, ਮੈਂ ਨਮਸਕਾਰ ਕਰੀ ਮਹਾਰਾਜ ਨੂੰ, ਹੰਸਾਲੀ ਵਾਲਿਆਂ ਨੂੰ। ਤਾਂ ਮੈਂ ਕਿਹਾ ਮਹਾਰਾਜ ਵੀ ਮੇਰਾ ਵੀ ਹੱਥ ਦੇਖ ਦਿਓ। ਤੇ ਬਾਬਾ ਜੀ ਨੇ ਮੇਰਾ ਹੱਥ ਫੜਿਆ, ਕਹਿੰਦੇ ਭਾਈ ਥੋੜ੍ਹਾ ਜਿਹਾ ਗੰਢ ਟੁੱਟੀ ਹੋਈ ਆ। ਬਾਪੂ ਸੇਵਾ ਸਿੰਘ ਜੀ ਕਹਿੰਦੇ ਮਹਾਰਾਜ ਜੇ ਟੁੱਟੀ ਹੋਈ ਆ ਗੰਢ ਫਿਰ ਜੋੜ ਦਿਓ। ਕਹਿੰਦੇ ਕੋਈ ਨਹੀਂ ਭਾਈ, ਗੁਰੂ ਸਾਹਿਬ ਕਿਰਪਾ ਕਰਨਗੇ। ਬਾਪੂ ਸੇਵਾ ਸਿੰਘ ਜੀ ਕਹਿੰਦੇ ਵੀ ਚਲੋ ਮੈਨੂੰ ਸਮਝ ਘੱਟ ਸੀ, ਬਾਅਦ 'ਚ ਮੈਨੂੰ ਹੌਲੀ ਹੌਲੀ ਸਮਝ ਆ ਗਈ। ਕਹਿੰਦੇ ਸੇਵਾਦਾਰ ਆ ਗਿਆ ਮੈਨੂੰ ਬੁਲਾਉਣ ਘਰੋਂ ਵੀ ਬਾਬਾ ਜੀ ਨੇ ਬੁਲਾਇਆ। ਉਸੇ ਰਾਤ ਕਹਿੰਦੇ ਨਾ ਮੇਰੇ ਇੱਥੇ ਛਾਤੀ ਤੇ ਪੱਖਾ ਗਿਰ ਗਿਆ। ਪਹਿਲਾਂ ਤੁਹਾਨੂੰ ਪਤਾ ਹੁਣ ਤਾਂ ਲਾਈਟ ਬਹੁਤ ਨੇ ਪੱਖੇ, ਵਜਨ ਦੇ ਅਕੋਰਡਿੰਗ ਪੱਖੇ ਬਹੁਤ ਭਾਰੀ ਸੀ। ਬਾਬਾ ਕਹਿੰਦੇ ਮੇਰੇ ਇੱਥੇ ਹੀ ਗਿਰਿਆ ਪਰ ਮੈਨੂੰ ਕੁਛ ਨਹੀਂ ਹੋਇਆ, ਆਂਚ ਵੀ ਨਹੀਂ ਆਈ। ਦੂਸਰੀ ਕਹਿੰਦੇ ਮੈਂ ਬਾਬਾ ਜੀ ਕੋਲ ਰਾਤ ਨੂੰ ਪਹਿਰੇ ਤੇ ਸੀ, ਉੱਥੇ ਸੁੱਤਾ ਸੀਗਾ ਹੰਸਾਲੀ ਸਾਹਿਬ, ਬਾਬਾ ਜੀ ਅੰਦਰ ਸੀ, ਮੈਂ ਬਾਹਰ ਸੀ। ਖੁੱਲੇ ਪਜਾਮੇ ਸੀ, ਪਹਿਲਾਂ ਕੱਪੜੇ ਖੁੱਲੇ ਡੁੱਲੇ ਹੀ ਪਾਉਂਦੇ ਸੀ। ਕਹਿੰਦੇ ਇੱਥੇ ਤੱਕ ਮੇਰੇ ਪਜਾਮੇ ਵਿੱਚ ਦੀ ਸੱਪ ਆ ਗਿਆ ਉਰੇ, ਇੱਥੇ ਤੱਕ ਕਹਿੰਦੇ ਸੱਪ ਨੇ ਪੱਟ ਤੱਕ ਬੈਠਾ ਰਿਹਾ। ਕਹਿੰਦੇ ਮੈਂ ਸੁੱਤਾ ਪਿਆ ਸੀ, ਪਤਾ ਹੀ ਨਹੀਂ ਲੱਗਿਆ। ਬਾਬਾ ਜੀ ਮੈਨੂੰ ਕਹਿੰਦੇ ਜਾ ਜੋੜੇ ਘਰ ਚ ਲੰਗਰ ਹਾਲ ਚ ਜਾ ਸੇਵਾ ਸਿਆਂ ਉੱਧਰ ਗੇੜਾ ਮਾਰ ਕੇ ਆ, ਜੇ ਪ੍ਰਸ਼ਾਦਾ ਛਕਿਆ। ਕਹਿੰਦੇ ਮੈਂ ਗਿਆ, ਰਾਤ ਦਾ ਟਾਈਮ ਸੀਗਾ, ਉੱਥੇ ਜਾ ਕੇ ਤਾਂ ਮੈਂ ਬੈਠਿਆ, ਥੋੜ੍ਹੇ ਟਾਈਮ ਬਾਅਦ ਹਿਲਜੁਲ ਹੋਈ। ਕਹਿੰਦੇ ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਨੀਂਦਰਾ ਸੀ। ਫੇਰ ਮੈਨੇ ਕਹਿੰਦੇ ਉਹਦੀ ਸਿਰੀ ਫੜ ਕੇ ਬਾਹਰ ਕੱਢਿਆ ਤੇ ਮੈਂ ਡਰ ਗਿਆ। ਮੈਂ ਬਾਬਾ ਜੀ ਨੂੰ ਕਿਹਾ ਵੀ ਬਾਬਾ ਜੀ ਮੇਰੇ ਤਾਂ ਸੱਪ ਵੜ ਗਿਆ ਸੀ। ਬਾਬਾ ਜੀ ਕਹਿੰਦੇ ਭਾਈ ਕੋਈ ਨਹੀਂ, ਉਹਨੇ ਹੁਣ ਕੀ, ਉਹ ਤਾਂ ਹੁਣ ਲੰਘ ਗਿਆ ਭਾਈ। ਕਹਿੰਦੇ ਬਾਬਾ ਜੀ ਹੁਣ, ਬਾਬਾ ਜੀ ਕਹਿੰਦੇ ਭਾਈ ਉਹ ਡਾਂਗੇ ਮਾਰਨਾ ਸੀ ਉਹਨੇ, ਤੇਰੇ ਨਹੀਂ ਮਾਰਿਆ ਨਹੀਂ, ਹੁਣ ਤਾਂ ਉਹ ਗਿਆ, ਹੁਣ ਭਾਈ ਕਾਹਨੂੰ ਘਬਰਾਉਣਾ ਗਾ, ਹੁਣ ਨਾ ਚਿੰਤਾ ਕਰ। ਉਹ ਦੇਖੋ ਫਿਰ ਜਿਹੜੇ ਕਹਿੰਦੇ ਸੀ ਨਾ ਵੀ ਤੇਰੀ ਗੰਢ ਟੁੱਟੀ ਆ, ਵੀ ਮਹਾਂਪੁਰਸ਼ਾਂ ਨੇ ਕਿਰਪਾ ਕਰਕੇ ਬਾਬਾ ਜੀ ਨੂੰ ਦੋ ਵਾਰੀ ਬਚਾਇਆ। ਅੱਜ ਵੀ ਜਾ ਕੇ ਤੁਸੀਂ ਬਾਪੂ ਸੇਵਾ ਸਿੰਘ ਜੀ ਨੂੰ ਹੰਸਾਲੀ ਸਾਹਿਬ ਮਿਲ ਕੇ ਇਹ ਗੱਲ ਪੁੱਛ ਸਕਦੇ ਹੋ, ਤੁਹਾਨੂੰ ਦੱਸਣਗੇ ਵੀ ਅੱਜ ਵੀ ਮੈਂ ਜਿਉਂਦਾ ਗਾ ਤਾਂ ਮਹਾਂਪੁਰਸ਼ਾਂ ਦੀ ਕਿਰਪਾ ਕਰਕੇ ਆ, ਨਹੀਂ ਤਾਂ ਮੈਂ ਕਦੋਂ ਦਾ ਮਰ ਜਾਂਦਾ। ਇਹ ਉਹਨਾਂ ਨੇ ਮੈਨੂੰ ਜੀਵਨ ਦਿੱਤਾ ਹੰਸਾਲੀ ਵਾਲੇ ਮਹਾਂਪੁਰਸ਼।